ਹਾਂਜੀ ਸਰ, ਅੱਜ ਪਿੰਡ ਸਿੱਧਵਾਂ ਦੋਨਾ ਦੇ ਗੁਰਦੁਆਰਾ ਗੜਗਾਣਾ ਸਾਹਿਬ ਵਿਖੇ ਅੱਖਾਂ ਦਾ ਜਿਹੜਾ ਉਹ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਰਣਜੀਤ ਸਿੰਘ, ਸੈਕਟਰੀ, ਯੂਨਾਈਟਿਡ ਸਿੱਖ ਮਿਸ਼ਨ USA ਵੱਲੋਂ ਬੋਲ ਰਿਹਾ ਹਾਂ। ਇਹ ਕੈਂਪ ਜਿਹੜਾ ਇਹ ਯੂਨਾਈਟਿਡ ਸਿੱਖ ਮਿਸ਼ਨ USA ਵੱਲੋਂ ਲਗਾਇਆ ਗਿਆ। ਇੱਥੇ ਹਰ ਸਾਲ ਅੱਖਾਂ ਦਾ ਕੈਂਪ ਜਿਹੜਾ ਆ ਉਹ ਲਾਇਆ ਜਾਂਦਾ। ਇਸ ਲੜੀ ਦੇ ਵਿੱਚ ਇਹ 20ਵਾਂ ਕੈਂਪ ਹੈ ਜੋ ਇਸ ਪਿੰਡ ਦੇ ਵਿੱਚ ਲਾਇਆ ਗਿਆ ਹੈ। ਯੂਨਾਈਟਿਡ ਸਿੱਖ ਮਿਸ਼ਨ USA ਦੀ ਸਮਾਜ ਸੇਵੀ ਸੰਸਥਾ ਹੈ, ਜਿਸ ਨੂੰ ਜੋ 2005 ਦੇ ਵਿੱਚ ਸ਼ੁਰੂ ਹੋਈ ਸੀ। ਉਸੇ ਵੇਲੇ ਇੱਕ ਕੈਂਪ ਤੋਂ ਸ਼ੁਰੂ ਕੀਤਾ ਤੇ ਹੁਣ ਤੱਕ ਇਸ ਨੇ ਕੋਈ 678 ਕੈਂਪ ਜਿਹੜੇ ਆ ਉਹ ਲਾਏ ਹਨ, ਜਿਹਦੇ ਵਿੱਚ 2 ਲੱਖ 3,33,000 ਮਰੀਜ਼ ਜਿਹੜੇ ਆ ਉਹ ਚੈੱਕਅਪ ਕੀਤੇ ਗਏ, 1,95,000 ਨੂੰ ਨਜ਼ਰ ਦੀਆਂ ਐਨਕਾਂ ਦਿੱਤੀਆਂ ਗਈਆਂ ਤੇ 48,000 ਤੋਂ ਵੱਧ ਮਰੀਜ਼ ਜਿਹੜੇ ਆ ਉਹਨਾਂ ਦੇ ਲੈਂਸ ਪਾਏ ਗਏ। ਸੋ ਇਹ ਸਾਰੇ ਹੀ ਜਿਹੜੇ ਕੈਂਪ ਹਨ, ਇਹ USA ਤੋਂ ਬਹੁਤ ਸਾਰੇ ਸਹਿਯੋਗੀ ਹਨ, ਜਿਵੇਂ ਇੱਥੇ ਸਰਦਾਰ ਬਹਾਦਰ ਸਿੰਘ ਜੀ ਅੱਜ ਨਾਲ ਖੜੇ ਹਨ ਤੇ ਇਹ ਉੱਥੋਂ ਦੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਕੈਂਪ ਜਿਹੜੇ ਆ ਉਹ ਲਾਏ ਜਾਂਦੇ ਹਨ। ਬਲਵਿੰਦਰ ਸਿੰਘ ਜੀ ਸਿੱਧੂ ਹਨ। ਸੋ ਇਸੇ ਤਰ੍ਹਾਂ ਹੀ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ, ਖਾਸ ਤੌਰ ਤੇ ਪਛੜੇ ਇਲਾਕਿਆਂ ਦੇ ਵਿੱਚ, ਪੇਂਡੂ ਖੇਤਰਾਂ ਦੇ ਵਿੱਚ ਜਿੱਥੇ ਸਿਹਤ ਸਹੂਲਤਾਂ ਦੀ ਘਾਟ ਹੈ, ਉੱਥੇ ਸਾਡੀ ਟੀਮ ਪਹੁੰਚਦੀ ਹੈ ਤੇ ਉੱਥੇ ਅੱਖਾਂ ਦੇ ਕੈਂਪ ਲਾਏ ਜਾਂਦੇ ਹਨ। ਇਹਨਾਂ ਕੈਂਪਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਸਾਰਾ ਹੀ ਪੇਸ਼ੈਂਟਸ ਦੇ ਲਈ ਫ੍ਰੀ ਚੈੱਕਅਪ ਹੁੰਦਾ ਹੈ, ਫ੍ਰੀ ਮੈਡੀਸਨ, ਫ੍ਰੀ ਨਜ਼ਰ ਦੀਆਂ ਐਨਕਾਂ ਤੇ ਮੁਫਤ ਹੀ ਲੈਂਸ ਪਾਏ ਜਾਂਦੇ ਹਨ। ਉਸ ਤੋਂ ਬਾਅਦ ਤਿੰਨ ਵਾਰੀ ਫੋਲੋ ਅਪ ਕੀਤਾ ਜਾਂਦਾ ਹੈ ਤੇ ਮਰੀਜ਼ਾਂ ਦੇ ਪੂਰੀ ਰਿਕਵਰੀ ਤੱਕ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ।
ਇਹ ਸਰ, ਜਿਹੜੀ ਸੰਸਥਾ ਕਦੋਂ ਹੋਂਦ ਦੇ ਵਿੱਚ ਆਈ ਸੀ?
ਇਹ 2005 ਦੇ ਵਿੱਚ ਇੱਥੇ ਇਹਨੇ ਆਪਣਾ ਕੰਮ ਸ਼ੁਰੂ ਕੀਤਾ। 2004 ਦੇ ਵਿੱਚ ਇਹ USA ਦੇ ਵਿੱਚ ਬਣਾਈ ਗਈ। ਉੱਥੇ ਵੀ ਇਹਦੀਆਂ ਐਕਟੀਵਿਟੀਜ਼ ਚੱਲਦੀਆਂ ਹਨ ਤੇ ਇੱਥੇ ਸਿਹਤ ਸੇਵਾਵਾਂ ਦੇ ਨਾਲ ਨਾਲ ਹੋਰ ਵੀ ਲੋਕ ਸੇਵਾਵਾਂ ਜਿਹੜੀਆਂ ਉਹ ਚਲਾਈਆਂ ਜਾਂਦੀਆਂ ਹਨ।
ਇਹ ਸਰ, ਹੁਣ ਤੱਕ ਕਿੰਨੇ ਕੁ ਇਸ ਤਰ੍ਹਾਂ ਦੇ ਕੈਂਪ ਜਿਹੜੇ ਉਹ ਲਗਾਏ ਗਏ?
ਇਸ ਤਰ੍ਹਾਂ ਦੇ ਜਿਹੜੇ 670 ਕੈਂਪ ਜਿਹੜੇ ਆ ਉਹ ਲਾਏ ਗਏ। ਇਸ ਸਾਲ ਜਿਹੜੇ ਆ ਇਸ ਲੜੀ ਦੇ ਵਿੱਚ ਇਹ 13ਵਾਂ ਕੈਂਪ ਹੈ ਸਾਡਾ, ਜਿਹੜੇ ਇਸ ਸਾਲ ਦੇ ਵਿੱਚ ਹੈ।
ਇਹ ਸਰ, ਜਿਹੜੇ ਅੱਜ ਲੋਕਾਂ ਦੀਆਂ, ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕਰਨ ਵਾਸਤੇ ਕਿਹੜੀ ਡਾਕਟਰਾਂ ਦੀ ਟੀਮ ਪਹੁੰਚੀ ਹੈ ਜੀ, ਕਿਹੜੇ ਹਸਪਤਾਲ?
ਇਹ ਇੱਥੇ ਡਾਕਟਰ ਅਰੋੜਾ ਆਈ ਹਸਪੀਟਲ ਜਲੰਧਰ ਤੋਂ ਉਹਨਾਂ ਦੀ ਟੀਮ ਜਿਹੜੀ ਉਹ ਆਈ ਆ। ਉਹ ਡਾਕਟਰ ਉਹਨਾਂ ਦੇ ਆਏ ਹੋਏ ਹਨ, ਉਹਨਾਂ ਦੀ ਲੈਬ ਹੈ ਇੱਥੇ ਤੇ ਉਹ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਹਨ, ਇੱਥੇ ਮੁਆਇਨਾ ਕਰਦੇ ਹਨ, ਦਵਾਈ ਦਿੰਦੇ ਹਨ ਤੇ ਉਹਨਾਂ ਦੇ ਆਪਰੇਸ਼ਨ ਜਿਹੜੇ ਹੈ, ਲੈਂਸ ਪਾਏ ਜਾਂਦੇ ਆ, ਉਹ ਅਰੋੜਾ ਆਈ ਹਸਪੀਟਲ ਜਲੰਧਰ ਦੇ ਵਿੱਚ ਮਰੀਜ਼ਾਂ ਨੂੰ ਲਿਜਾਇਆ ਜਾਊਗਾ ਤੇ ਉੱਥੇ ਉਹਨਾਂ ਦੇ ਲੈਂਸ ਪਾਏ ਜਾਣਗੇ।
ਦੇਖੋ, ਆਪਣਾ ਖਿਆਲ ਤੁਸੀਂ ਆਪ ਰੱਖਣਾ। ਉਹ ਘਰਦਿਆਂ ਨੂੰ ਬੇਨਤੀ ਹੈ, ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ, ਉਹਨਾਂ ਦੇ ਆਪ ਦਵਾਈ ਕਰਾਉਣ। ਜਦੋਂ ਬਜ਼ੁਰਗ ਆਪਣੇ ਆਪ ਦਵਾਈ ਕਰਾਉਂਦਾ, ਪਹਿਲੇ ਦੋ ਕੁ ਤਾਂ ਵਾਧੂ ਰਹੂਗਾ। ਠੀਕ ਆ, ਆਪਣੇ ਦਵਾਈ ਜਿਹੜੀ ਦਵਾਈ ਹੈ, ਘਰ ਵਰਤਣੀ ਆ, ਉਹ ਦੂਜੇ ਦਿਨ ਦੂਜੀ ਮੁੱਕੀ ਹੁੰਦੀ ਹੈ। ਜਿਹੜਾ ਹੁਣ ਕੋਈ ਨਹੀਂ ਗੱਲ ਦੂਜੀ ਦੂਜੀ ਕਰਾਓ। ਲੋਕ ਲਾਂਭਾ ਚੱਕ ਕੇ ਨਹੀਂ ਕਰਦਾ ਡਾਕਟਰ। ਉਹਨਾਂ ਨੂੰ ਇੱਥੇ ਕੋਲ ਆ ਰਹੇ ਨੇ, ਇਹ ਸਭ ਤੋਂ ਪਹਿਲਾਂ ਆ ਜੀ। ਉਹ ਜਿਹੜੇ 75 ਤੋਂ ਬਾਅਦ ਆਏ ਆ, ਉਹਨਾਂ ਦੇ ਨਾਲ ਨਾਲ ਤੇ ਜਿਹੜੇ ਹੁਣ ਨਵੀਆਂ ਪੰਪਾਂ ਹੋ ਆ, ਉਹ ਸਿੱਧੇ ਲੈਣ ਨੂੰ ਬਣਾਓ, ਉਹਦੀ ਫੋਟੋ ਵੇਖੀ ਆ, ਜਾਂ ਚੱਕਣ ਵਾਲੀ ਆ, ਤੇ ਉਹਨਾਂ ਦਾ ਵੀ ਲਾਓ। ਤੇ ਇਸ ਚੀਜ਼ ਨਾਲ ਪਤਾ ਉਹਨਾਂ ਦਾ ਨੰਬਰ ਇੱਥੋਂ ਬਾਅਦ ਨਵੇਂ ਠੀਕ ਹੈ। 15 ਚਰਨ ਸਿੰਘ ਮੇਹਰ ਸਿੰਘ। 16 ਸੁੱਚਾ ਸਿੰਘ। ਲੋਕੀ ਉਹਦਾ ਪ੍ਰਬੰਧਕਾਂ ਨੂੰ ਬੇਨਤੀ ਕਰੀ ਕਿ ਪਕੌੜੇ ਨਾ ਪਾਇਆ ਕਰੋ। ਪਰ ਇੱਕ ਆਮ ਆਪਣੇ ਗੁਰੂ ਘਰਾਂ 'ਚ ਚੱਲਦਾ ਹੋਇਆ, ਪਰ ਪਕੌੜੇ ਤੇ ਜਲੇਬੀਆਂ ਦੋ ਕੰਮ ਚੰਗੀ ਖਰਾਬ ਕਰਦੇ। ਜਲੇਬੀਆਂ ਵਾਲੇ ਉਹ ਫੋਟੋ ਬਣਾ ਲੈਂਦੇ ਆ ਸਾਰਾ ਦਿਨ, ਤੇ ਪਕੌੜੇ ਵਾਲੇ ਗੁਰੂ ਘਰ ਹੁੰਦੇ ਆ। ਉਹ ਥੋੜ੍ਹਾ ਸੰਕੋਚ ਕਰ ਲਓ। ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ। ਸਵੇਰ ਦੇ 9 ਵਜੇ ਤੋਂ ਲੈ ਕੇ ਦੁਕਾਨਾਂ ਦੇ 5 ਵਜੇ ਤੱਕ ਤੁਸੀਂ ਐਤਵਾਰ ਛੱਡ ਕੇ ਜਦੋਂ ਮਰਜ਼ੀ ਆ ਸਕਦੇ ਹੋ। ਔਰ ਪਹਿਲੀ ਤਰੀਕ ਨੂੰ, ਹਰੇਕ ਮਹੀਨੇ ਦੀ ਪਹਿਲੀ ਤਰੀਕ ਫ੍ਰੀ ਕੈਂਪ ਹੁੰਦਾ ਹੈ। ਜਿੱਦਾਂ ਇੱਥੇ ਫ੍ਰੀ ਆਪਰੇਸ਼ਨ ਆ, ਉੱਥੇ ਵੀ ਸਾਰਾ ਕੁਝ ਫ੍ਰੀ ਹੁੰਦਾ ਹੈ। ਉਸੇ ਦਿਨ ਹੀ ਤੁਹਾਡਾ ਸਵੇਰੇ ਚੈੱਕਅਪ ਹੋ ਕੇ, ਆਪਰੇਸ਼ਨ ਕਰਕੇ ਫਿਰ ਮਰੀਜ਼ਾਂ ਨੂੰ ਭੇਜਿਆ ਜਾਂਦਾ ਹੈ। ਸੋ
ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹੋਰ ਸੇਵਾ ਕਰਨ ਦਾ ਬਲ ਬਖਸ਼ੇ। ਯੂਨਾਈਟਿਡ ਸਿੱਖ ਮਿਸ਼ਨ ਦੇ ਪ੍ਰਧਾਨ ਸਰਦਾਰ ਰਛਪਾਲ ਸਿੰਘ ਜੀ ਢੀਂਡਸਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਕੋਈ 75-80 ਕੈਂਪ ਹਰ ਸਾਲ ਲਾਏ ਜਾਂਦੇ ਹਨ, ਉਹ ਵੀ ਇੱਥੇ ਹਾਜ਼ਰ ਹਨ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਯੂਨਾਈਟਿਡ ਸਿੱਖ ਮਿਸ਼ਨ USA ਦੇ ਸਹਿਯੋਗ ਦੇ ਨਾਲ ਅੱਜ ਆਪ ਦੇ ਪਿੰਡ ਸਿੱਧਵਾਂ ਦੋਨਾ ਵਿਖੇ ਅੱਖਾਂ ਦਾ ਇੱਕ ਮੁਫਤ ਕੈਂਪ ਲਾਇਆ ਜਾ ਰਿਹਾ ਹੈ, ਜੋ ਪਿਛਲੇ ਕਈ ਸਾਲਾਂ ਤੋਂ ਇੱਥੇ ਹਰ ਸਾਲ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਇਹ ਕੈਂਪ ਸਰਦਾਰ ਬਲਵਿੰਦਰ ਸਿੰਘ ਜੀ ਸਿੱਧੂ, ਸਰਦਾਰ ਬਹਾਦਰ ਸਿੰਘ ਜੀ ਸਿੱਧੂ USA ਵਾਲੇ ਤੇ ਦਵਾਈ, ਨਜ਼ਰ ਦੀਆਂ ਐਨਕਾਂ ਤੇ ਜਾਂ ਲੈਂਸ ਪੈਣੇ ਹਨ, ਉਸ ਤਰੀਕੇ ਦਾ ਟ੍ਰੀਟਮੈਂਟ ਜਿਹੜਾ ਆ ਉਹ ਕੀਤਾ ਜਾਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।